ਇਹ School ਦੇ ਵਿੱਚ ਗੇਮਸ ਜਿਹੜੀਆਂ ਹੋ ਰਹੀਆਂ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਸਰ, ਡੀਏਵੀ School ਜਗਰਾਉਂ 'ਚ ਅੱਜ ਡੀਏਵੀ ਸਪੋਰਟਸ ਦੇ ਬੈਨਰ ਦੇ ਥੱਲੇ ਅਸੀਂ ਪੀਬੀ ਜ਼ੋਨ ਪੰਜਾਬ ਦੇ ਜ਼ੋਨ ਜ਼ੋਨ ਤਿੰਨ 'ਚ ਅਸੀਂ ਜ਼ੋਨਲ, ਸੌਰੀ, ਕਲਸਟਰ ਲੈਵਲ ਦਾ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ for clusters in the game of wushu, taekwondo, karate ਔਰ ਆਰਚਰੀ 'ਚ।
ਸਰ, ਇਹ ਜਗਰਾਉਂ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ?
Sir, actually, this is a joint venture of D A V National Sports ਔਰ ਇਹ ਸਾਡੀ ਸਪੋਰਟਸ ਹੈ, they are recognized by S G F I, Government of India ਵੱਲੋਂ ਵੀ ਰੈਕਗਨਾਈਜ਼ਡ ਹੈ ਔਰ ਇਹ ਆਲ ਇੰਡੀਆ ਲੈਵਲ ਤੇ ਹੁੰਦੀ ਹੈ। Right now we are hosting a cluster. Cluster ਤੋਂ ਬਾਅਦ ਜਿਹੜੇ ਵਿਨਰਸ ਹੈ, they will go for state. State ਤੋਂ ਬਾਅਦ they will go for nationals. ਜੋ ਨੈਸ਼ਨਲ ਦੇ ਗੋਲਡ ਮੈਡਲਿਸਟ ਹੋਣਗੇ, they will be going for directly for government approved projects, S G F I ਦੇ ਵਿੱਚ ਜਾਣਗੇ।
ਸਰ, ਇਹਦੇ ਵਿੱਚ ਡੀਏਵੀ ਦੇ ਕਿੰਨੇ School ਆਏ ਅਲੱਗ-ਅਲੱਗ?
ਸਰ, ਸਾਡੇ ਕਲਸਟਰ ਦੇ ਵਿੱਚ we are having ten schools ਔਰ ਦਸ ਦੇ ਦਸ ਦੇ ਦਸ School ਸਾਡੇ ਕੋਲ ਪਾਰਟਿਸਿਪੇਟਸ ਕਰ ਰਹੇ ਆ। ਅਰਾਊਂਡ ਪੰਜ ਸੌ ਪਾਰਟਿਸਿਪੈਂਟਸ ਮੇਰੇ ਕੋਲ ਆਏ ਆ ਫਰੋਮ ਡਿਫਰੈਂਟ ਸਕੂਲਸ। ਕੋਟਕਪੂਰਾ ਤੋਂ, ਜੈਤੋ ਤੋਂ, ਲੁਧਿਆਣਾ ਦੇ ਤਿੰਨ ਸਕੂਲਸ ਹੈ, ਖੰਨੇ ਤੋਂ ਦੋ ਸਕੂਲਸ ਤੋਂ ਆਏ ਹੋਏ ਹੈ ਐਂਡ ਤਲਵਾੜਾ ਤੋਂ ਹੈ ਔਰ ਮੇਰਾ ਆਪਣਾ School ਹੈਗਾ।
ਜਿਹੜੇ ਸਰ ਆਪਣੇ School ਦੇ ਬੱਚੇ ਹੈਗੇ ਆ, ਪਾਰਟਿਸਿਪੇਟ ਕਰ ਰਹੇ ਆ, ਉਹਨਾਂ ਨੂੰ ਕੌਣ ਮਤਲਬ ਟ੍ਰੇਨ ਕਰਦਾ ਹੈਗਾ?
ਸਰ, ਇਹ ਸਾਡੇ ਕੋਲ ਮਿਸਟਰ ਸਾਡੇ ਦੋ ਡੀਪੀਜ਼ ਹੈ, ਔਰ ਦਿਨੋਂ ਰਾਤ ਸਾਰਾ ਦਿਨ ਪਾਰਟਿਸਿਪੇਟ ਕਰ ਰਹੇ, ਬ- ਬੱਚਿਆਂ ਨੂੰ ਪ੍ਰੈਕਟਿਸ ਕਰਵਾਉਂਦੇ ਹੈ।
ਜੀ।
They are giving a full fledged training ਔਰ ਪ੍ਰਾਊਡਲੀ ਸੇ ਕਹਿਣਾ ਕਿ ਜੀ ਸਰ, ਵੁਸ਼ੂ ਦੇ ਵਿੱਚ ਮੇਰਾ ਬੱਚਾ ਲਾਸਟ ਈਅਰ ਵੀ ਡੀਏਵੀ ਗੇਮਸ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਇਆ। ਆਰਚਰੀ ਦੇ ਵਿੱਚ ਵੀ ਮੇਰੇ ਬੱਚੇ ਨੈਸ਼ਨਲ ਲੈਵਲ ਦੇ ਪਲੇਅਰਸ ਹੈ। ਖੇਡਾਂ ਵਤਨ ਪੰਜਾਬ ਦੀਆਂ ਵਿੱਚ ਵੀ ਸਾਡੇ ਦੋ ਬੱਚੇ ਹੈ, ਉਹ ਗੋਲਡ ਮੈਡਲ ਜਿੱਤ ਕੇ ਆਏ ਹੋਏ ਨੇ।
ਸਰ, School ਦੇ ਹੋਰ ਵੀ ਜਿਹੜੇ ਬੱਚੇ ਆਪਣੇ ਨਹੀਂ ਵੀ ਖੇਡ ਦੇ ਵਿੱਚ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਭਾਗ ਲੈਣ?
ਸਰ, ਉਹਨਾਂ ਨੂੰ ਮੋਟੀਵੇਸ਼ਨ ਹੈ, ਜਿਹੜੇ ਬੱਚੇ ਪਾਰਟਿਸਿਪੇਟ ਕਰ ਰਹੇ ਆ, they are doing their work. ਉਹ ਅ, ਆਪਣੇ ਡੀਏਵੀ ਨੂੰ ਰਿਪਰੈਜ਼ੈਂਟ ਕਰ ਰਹੇ ਹੈ। ਸਾਡੇ ਪ੍ਰਧਾਨ ਜੀ ਹੈ ਜਿਹੜੇ ਡਾਕਟਰ ਪੂਨਮ ਸੂਰੀ, ਉਹਨਾਂ ਦਾ ਇੱਕ ਡ੍ਰੀਮ ਹੈ ਕਿ ਅਸੀਂ ਹਿਊਮੈਨਿਟੀ ਬਣਾਉਣੀ ਹੈ, ਮੈਨ ਮੇਕਿੰਗ ਬਣਾਉਣੀ ਹੈ। ਸਪੋਰਟਸ ਦੇ ਵਿੱਚ ਵੀ ਅਸੀਂ ਕੰਮ ਸ਼ੁਰੂ ਕੀਤਾ ਹੈ ਤੇ ਮੈਂ ਬਾਕੀ ਬੱਚਿਆਂ ਨੂੰ ਵੀ, not only of DAV, ਮੈਂ ਜਗਰਾਉਂ ਦੇ ਸਾਰੇ ਬੱਚਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਆਪਣਾ ਸਪੋਰਟਸ ਦੇ ਵਿੱਚ ਵੀ ਧਿਆਨ ਦਿਓ, ਆਪਣੀ ਐਨਰਜੀ ਜਿੰਨੀ ਸਾਡੇ ਕੋਲ ਹੈਗੀ ਹੈ, ਉਸ ਐਨਰਜੀ ਨੂੰ ਚੈਨਲਾਈਜ਼ ਕਰੋ। ਮੋਬਾਈਲਾਂ ਵਗੈਰਾ ਤੋਂ ਦੂਰ ਰਹਿ ਕੇ ਅਸੀਂ ਇਸ ਪਾਸੇ ਤੁਰੀਏ, ਗੇਮਾਂ ਵੱਲ ਤੁਰੀਏ। ਗੇਮਸ ਜਿਹੜੀ ਹੈ, a healthy mind lives in a healthy body.
ਠੀਕ। ਅੱਜ ਦੀ ਜੋ ਗੇਮਸ ਮਾ School ਦੇ ਵਿੱਚ ਹੋਈ ਹੈ, ਇੱਕ ਤਾਂ ਆਪਣਾ ਨਾਮ ਮੈਂਸ਼ਨ ਕਰ ਦਿਓ ਪਹਿਲਾਂ ਵਿੱਚ ਨਾਮ ਆਪਣਾ।
ਕੀ ਨੇਮ ਹੈ ਸਰ ਤੁਹਾਡਾ ਆਪਣਾ?
ਜੀ।
Doctor Rajbir Singh Kang, principal, D A V Public School, Kotkapura.
ਜੀ, ਆਪਣੇ School ਦੇ ਬੱਚੇ ਸਰ ਆਏ ਇੱਥੇ?
ਹਾਂਜੀ ਸਰ।
ਜੀ, ਕੀ ਕਹਿਣਾ ਚਾਹੁੰਦੇ ਸਰ?
ਸਰ, ਜਿਹੜੀਆਂ ਇਹ ਗੇਮਸ ਡੀਏਵੀ ਪਬਲਿਕ ਸਕੂਲ ਜਗਰਾਉਂ ਵੱਲੋਂ ਕਰਾਈਆਂ ਜਾ ਰਹੀਆਂ ਹਨ, ਤਾਂ ਬਹੁਤ ਹੀ ਅੱਛੀ ਅਰੇਂਜਮੈਂਟਸ ਹੈਗੀ ਹੈ ਪ੍ਰਿੰਸੀਪਲ ਵੇਦਬਰਤ ਜੀ ਤੇ ਉਹਨਾਂ ਦੀ ਟੀਮ ਵੱਲੋਂ, ਔਰ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਆਪਾਂ ਨੂੰ ਸਿਹਤ ਬਾਰੇ, ਗੇਮਾਂ ਬਾਰੇ ਇਹ ਉਹਨਾਂ ਨੂੰ ਇਨੀਸ਼ੀਏਟਿਵ ਲੈਣਾ, ਉਹਨਾਂ ਨੂੰ ਅੱਗੇ ਲੈ ਕੇ ਆਉਣਾ, ਉਹ ਵੀ ਸਾਡੀ ਸਕੂਲਸ ਦੀ ਜ਼ਿੰਮੇਵਾਰੀ ਹੈ।
ਜੀ।
ਔਰ ਮੈਂ proudly I can say that ਕਿ D A V College Managing Committee, under the visionary leadership of Doctor Poonam Suri ji, President D A V C M C, and the able guidance of di- worthy directors and uh, A R O madam and uh, principals from our zone, they are contributing for this uh, cluster level go- games, and the student who will be qualified in these, they will go for state level, then national level. And ਮੈਂ ਇੱਕ ਬਹੁਤ ਹੀ ਦੱਸਣਾ ਚਾਹਾਂਗਾ, ਜ਼ਿਕਰ ਕਰਨਾ ਚਾਹਾਂਗਾ ਕਿ ਜਿਹੜੀਆਂ ਇਹ ਗੇਮਸ ਹੈਗੀਆਂ ਸਾਡੀਆਂ, ਇਹ School Games Federation of India ਤੋਂ ਮਾਨਤਾ ਪ੍ਰਾਪਤ ਹੈਗੀਆਂ। ਇਹਨਾਂ ਦੇ ਜ਼ਰੀਏ ਬੱਚਾ ਡਾਇਰੈਕਟ ਜਿਹੜਾ ਐਸਜੀਐਫਆਈ ਗੇਮਸ ਦੇ ਵਿੱਚ ਐਂਟਰੀ ਲੈ ਸਕਦਾ ਹੈ। ਔਰ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖੇਡਾਂ ਦੇ ਵਿੱਚ ਵੀ, ਤਾਂ ਕਿ ਬੱਚੇ ਜੀਵਨ ਦੇ ਵਿੱਚ healthy mind resides in a healthy body, ਕਿ ਇੱਕ ਸਵਸਥ ਸਰੀਰ। ਗੁਰਦਾਸ ਮਾਨ ਜੀ ਨੇ ਵੀ ਕਿਹਾ ਹੈ ਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਪਰ ਬਹੁਤ ਸੇ School ਜਿਵੇਂ ਕਈ ਅਕੈਡਮਿਕ ਤੇ ਹੀ ਫੋਕਸ ਕਰਦੇ ਆ, ਪਰ ਸਾਡੀ ਡੀਏਵੀ ਜਿਹੜੀ ਸੰਸਥਾ ਹੈ, ਮੈਂ ਬੜੇ ਗਰਵ ਨਾਲ ਹੈ ਕਿ ਬਹੁਤ ਸਾਲਾਂ ਤੋਂ ਇਸ ਸੰਸਥਾ ਨਾਲ ਜੁੜਿਆ ਹੋਇਆ, ਤਾਂ ਬੜਾ ਅੱਛਾ ਲੱਗਿਆ। ਔਰ ਅਰੇਂਜਮੈਂਟਸ, ਸਟਾਫ, ਬੱਚਿਆਂ ਦਾ ਡਿਸਪਲਿਨ ਦੇਖ ਕੇ really I am very very impressed, and I pray ਕਿ with the joint venture of this D A V Jagraon and P B Zone F, naturally ਇਹ ਗੇਮਸ ਦੇ ਵਿੱਚ ਬੱਚੇ ਅੱਗੇ ਦੇਸ਼ ਦਾ ਤੇ ਆਪਣੇ ਸ਼ਹਿਰ ਦਾ ਨਾਮ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।